ਇਨਸੀਡੈਂਟ ਰਿਪੋਰਟ ਹੋਇਆ ਸੀਗਾ 3 ਤਾਰੀਖ ਨੂੰ 11ਵੇਂ ਮਹੀਨੇ 'ਚ, ਜਿਹਦੇ ਵਿੱਚ ਲੰਡਾ ਹਰੀਕੇ ਦੇ ਨਾਮ ਤੋਂ ਇੱਕ ਕਰਨ ਨਾਮ ਦੇ ਮੁੰਡੇ ਨੇ ਐਕਸਟੋਰਸ਼ਨ ਕਾਲ ਕੀਤੀ ਸੀ, ਜਿਹਦੇ ਵਿੱਚ ਜਿਹੜਾ ਕੰਪਲੇਨੈਂਟ ਹੈਗਾ ਉਹਦੇ ਤੋਂ 10 ਲੱਖ ਰੁਪਏ ਦੀ ਫਿਰੌਤੀ ਡਿਮਾਂਡ ਕੀਤੀ ਸੀ। ਤੇ ਫਿਰੌਤੀ ਤੋਂ ਬਾਅਦ ਜਿਹੜਾ ਹੈਗਾ ਉਹ ਉਹਨੇ ਬੰਦੇ ਭੇਜ ਕੇ ਉਹਦੇ ਘਰ ਤੇ ਪੈਟਰੋਲ ਬੰਬ ਸੁੱਟੇ ਸੀਗੇ। ਇੱਕ ਪੈਟਰੋਲ ਪੰਪ ਸਵੇਰੇ ਸੁੱਟਿਆ ਗਿਆ ਉਹਦੇ ਘਰ ਤੇ, ਤੇ ਇੱਕ ਪੈਟਰੋਲ ਪੰਪ ਸ਼ਾਮ ਨੂੰ ਸੁੱਟਿਆ ਗਿਆ ਸੀਗਾ। ਤੇ ਉਸ ਤੋਂ ਬਾਅਦ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਜਿਹਦੇ ਵਿੱਚ ਜਿਹੜਾ ਹੈਗਾ ਉਹ ਸੀਸੀਟੀਵੀ ਫੁਟੇਜ ਦੇ ਐਨਾਲਿਸਿਸ ਤੋਂ ਤੇ ਹਿਊਮਨ ਇੰਟ ਤੋਂ, ਟੈਕਨੀਕਲ ਐਨਾਲਿਸਿਸ ਤੋਂ ਜਿਹੜਾ ਹੈਗਾ ਸਾਡੀ ਟੀਮਸ ਨੇ ਅਕਿਊਜ਼ਡ ਆਇਡੈਂਟੀਫਾਈ ਕੀਤੇ, ਉਹਨਾਂ ਨੂੰ ਨੋਮੀਨੇਟ ਕੀਤਾ ਗਿਆ। ਇਨ ਬਿਟਵੀਨ ਜਿਹੜਾ ਹੈਗਾ ਉਹ ਸਾਡਾ ਆਜ ਨਾਕਾ ਲੱਗਿਆ ਹੋਇਆ ਸੀਗਾ, ਜਿਹਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਇਹਨਾਂ ਅਕਿਊਜ਼ਡ ਦੀ ਭਾਲ ਚੱਲ ਰਹੀ ਸੀਗੀ। ਆਜ ਨਾਕੇ ਤੇ ਇੱਕ ਸਸਪੈਕਟਡ ਮੋਟਰਸਾਈਕਲ ਨੂੰ ਰੋਕਣ ਦਾ ਸਾਡੀ ਟੀਮ ਨੇ ਇਸ਼ਾਰਾ ਕੀਤਾ, ਬਟ ਉਹ ਉਸ ਟਾਈਮ ਮੌਕੇ ਤੇ ਭਜਾ ਲਿਆ। ਜਦੋਂ ਇਹਨਾਂ ਨੇ ਰੂਟੀਨ 'ਚ ਉਹਦਾ ਪਿੱਛਾ ਕੀਤਾ ਸਾਡੀ ਟੀਮ ਨੇ, ਐਸਐਚਓ ਸਿਟੀ ਦੀ ਟੀਮ ਨੇ, ਤੇ ਉਹ ਫਿਰ ਇੱਥੇ ਆ ਕੇ ਸ਼ੇਰੋਂ ਦੇ ਨੇੜੇ ਉਹਦੇ ਨਾਲ ਕ੍ਰਾਸ ਫਾਇਰ ਹੋਇਆ। ਉਹ ਜਦੋਂ ਆਪਣੀ ਮੋਟਰਸਾਈਕਲ ਤੋਂ ਡਿੱਗ ਗਿਆ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤਾ ਤੇ ਇਹ ਕ੍ਰਾਸ ਫਾਇਰਿੰਗ 'ਚ ਜਿਹੜਾ ਹੈਗਾ ਉਹ ਇੰਜਰਡ ਹੋਇਆ ਤੇ ਉਹਨੂੰ ਫਰਦਰ ਇਮੀਡੀਏਟਲੀ ਹਸਪੀਟਲ ਲਿਜਾਇਆ ਗਿਆ ਹੈਗਾ, ਜਿੱਥੇ ਉਹਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਠੀਕ ਦੱਸੀ ਜਾ ਰਹੀ ਹੈਗੀ। ਫਰਦਰ ਅਸੀਂ ਫੋਲੋ ਅਪ ਕਰ ਰਹੇ ਹਾਂ ਕਿ ਉਹਦਾ ਪ੍ਰੋਪਰ ਟ੍ਰੀਟਮੈਂਟ ਹੋਵੇ। ਤੇ ਜਿਹੜਾ ਦੋਸ਼ੀ ਦੱਸਿਆ ਗਿਆ ਹੈਗਾ ਉਹ ਆਕਾਸ਼ਦੀਪ, ਇਸੀ ਮੁਕੱਦਮੇ ਦਾ ਦੋਸ਼ੀ ਜਿਹੜਾ ਹੈਗਾ ਉਹ ਜਿਹੜਾ ਜਿਹਨੇ ਪੈਟਰੋਲ ਬੰਬ ਸੁੱਟੇ ਸੀਗੇ ਤਰਨ ਤਾਰਨ ਵਿਖੇ ਜੰਡਿਆਲਾ ਰੋਡ ਤੇ, ਉਹ ਦੋਸ਼ੀ ਹੈਗਾ। ਫਰਦਰ ਇੱਕ ਦੋਸ਼ੀ ਜਿਹੜਾ ਰਹਿੰਦਾ ਦੋਸ਼ੀ ਹੈਗਾ, ਉਹਨੂੰ ਵੀ ਸਾਡੀ ਟੀਮਸ ਲੱਗੀ ਹੋਈ ਹੈਗੀ, ਜਿਹਨੂੰ ਅਸੀਂ ਜਲਦ ਰਾਉਂਡ ਅਪ ਕਰਾਂਗੇ। ਤੇ ਸਾਡੀ ਟੀਮ ਨੇ ਬੜਾ ਟੈਕਨੀਕਲ ਇਨਵੈਸਟੀਗੇਸ਼ਨ ਤੇ ਸੀਸੀਟੀਵੀ ਕਰਕੇ, ਐਨਾਲਿਸਿਸ ਕਰਕੇ ਉਹਨੂੰ ਫੜਨ ਵਾਸਤੇ ਕਾਫੀ ਕੰਮ ਕੀਤਾ ਹੈਗਾ। ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਸੀਡੈਂਟ ਹੁੰਦੀ ਹੈਗੀ, ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਕੀਤਾ ਜਾਵੇ, ਜਿਹਦੇ ਵਿੱਚ ਕੋਈ ਐਕਸਟੋਰਸ਼ਨ ਕਾਲ ਕਰਦਾ ਹੈ ਜਾਂ ਇਦਾਂ ਦੀ ਕੋਈ ਥ੍ਰੈਟ ਕਰਦਾ, ਸੋ that ਅਸੀਂ ਉਹਨੂੰ, ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਸਜ਼ਾ ਦਿਲਾ ਸਕੀਏ। Thank you.